Kranti TV ਦੇ ਦਰਸ਼ਕੋ, ਆਪ ਸਭ ਨੂੰ ਜੈ ਗੁਰਦੇਵ, ਜੈ ਭੀਮ, ਨਮੋ ਬੁੱਧਾ, ਸਤਿ ਸ੍ਰੀ ਅਕਾਲ। ਤੁਹਾਡੇ ਨਾਲ ਵਿਚਾਰ ਸਾਂਝਾ ਕਰਨ ਵਾਸਤੇ ਜੁੜਿਆ। ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਕਿ ਇੱਕ ਸ਼੍ਰੀ ਹਰਮੰਦਰ ਸਾਹਿਬ ਤੋਂ, ਅਕਾਲ ਤਖਤ ਤੋਂ ਜਥੇਦਾਰ ਜੀ ਨੇ ਹੁਕਮ ਜਾਰੀ ਕੀਤਾ ਲਿਖਤੀ ਰੂਪ 'ਚ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਵੀ ਭਗਤ ਸਾਹਿਬਾਨ ਹਨ, ਉਹਨਾਂ ਨੂੰ ਸਿਰਫ ਤੇ ਸਿਰਫ ਭਗਤ ਹੀ ਕਿਹਾ ਜਾਵੇ, ਨਾ ਉਹਨਾਂ ਨੂੰ ਬਾਬਾ ਤੇ ਸੰਤ, ਹੋਰ ਕੋਈ ਸ਼ਬਦ ਦੇ ਨਾਲ ਉਹਨਾਂ ਦਾ ਸਤਿਕਾਰ ਨਹੀਂ ਕਰਨਾ। ਔਰ ਉਸ ਦੇ ਸੰਬੰਧ ਵਿੱਚ ਸਾਡੇ ਬਹੁਤ ਸਾਰੇ ਧਾਰਮਿਕ ਆਗੂਆਂ ਨੇ, ਬਹੁਤ ਸਾਰੇ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਪ੍ਰਧਾਨ, ਸੈਕਟਰੀ, ਖਜ਼ਾਨਚੀ ਤੇ ਉਹਨਾਂ ਦੇ ਨਾਲ ਸਾਥੀਆਂ ਨੇ ਜਥੇਦਾਰ ਵੱਲੋਂ ਇਹ ਬਿਆਨ ਕੱਢਣ ਤੇ ਸਖਤ ਨਿੰਦਿਆ ਕੀਤੀ ਹੈ ਔਰ ਆਪਣੇ ਅੱਛੇ ਵਿਚਾਰ ਸਮਾਜ ਨੂੰ ਦਿੱਤੇ ਹੈ। ਤੇ ਮੈਂ ਉਹਨਾਂ ਧਾਰਮਿਕ ਆਗੂਆਂ ਦਾ, ਕਮੇਟੀਆਂ ਦੇ ਮੈਂਬਰ ਸਾਹਿਬਾਨਾਂ ਦਾ, ਸੰਤ ਸਰਵਣਦਾਸ ਵੈਲਫੇਅਰ ਸੁਸਾਇਟੀ ਯੂਰਪ ਦੇ ਪ੍ਰਧਾਨ ਹੋਣ ਦੇ ਨਾਤੇ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦਾ ਹਰ ਬੋਲ ਜਿਹੜਾ ਹੈ, ਉਹਨੂੰ ਅੱਗੇ ਲੈ ਕੇ ਜਾਣੇ ਦੇ ਲਈ ਵਚਨਬੱਧ ਹਾਂ। ਮੈਂ ਅਕਾਲ ਤਖਤ ਦੇ ਜਥੇਦਾਰ ਜਿਨ੍ਹਾਂ ਨੇ ਇਹ ਲੈਟਰ ਕੱਢਿਆ ਹੈ, ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਸਮਾਜ ਨੂੰ ਜੋੜਦੇ ਹੋ ਜਾਂ ਸਮਾਜ ਨੂੰ ਤੋੜਦੇ ਹੋ? ਕੀ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਮੰਨਦੇ ਹੋ? ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜੋ ਬਾਣੀ ਹੈ, ਉਹਨੂੰ ਕਦੀ ਪੜ੍ਹਿਆ ਹੈ? ਉਹਨਾਂ ਸਾਰੇ ਗੁਰੂ ਸਾਹਿਬਾਨਾਂ ਨੂੰ ਤੁਸੀਂ ਆਪਣੇ ਦਿਲ ਤੋਂ ਪਿਆਰ ਕਰਦੇ ਹੋ, ਜਿਨ੍ਹਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਸੰਤ, ਸਾਧੂ, ਸਤਿਗੁਰ ਤੇ ਭਗਤ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ। ਇਹ ਚਮਾਰਾਂ ਦੇ ਮੁੰਡਿਆਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਸੀ ਲੱਗਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੰਤ ਕਿਹਨੂੰ ਕਿਹਾ ਹੈ, ਸਾਧੂ ਕਿਹਨੂੰ ਕਿਹਾ ਹੈ ਤੇ ਸਤਿਗੁਰੂ ਕਿਹਨੂੰ ਕਿਹਾ ਹੈ। ਇਹ ਤਾਂ ਇਸ ਸਮਾਜ ਦੇ ਉੱਤੇ ਬਹੁਤ ਵੱਡੀ ਕਿਰਪਾ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਕਰ ਗਏ ਆਪਣੀ ਇਸ ਕਿਤਾਬ ਦੇ ਰਾਹੀਂ, ਭਾਰਤੀ ਲੋਕ ਨੀਚ ਕਿਵੇਂ ਬਣੇ। ਆਹ ਮੇਰੇ ਹੱਥ ਵਿੱਚ ਹੈ। ਉਹਨੇ ਸਮਝਾਈਆਂ ਗੱਲਾਂ ਕਿ ਤੁਸੀਂ ਸਾਨੂੰ ਕਹਿੰਦੇ ਹੋ ਉਹਨਾਂ ਨੂੰ ਇਕੱਲੇ ਭਗਤ ਕੀ ਕਹਿਣਾ, ਉਹਨਾਂ ਨੂੰ ਸੰਤ ਨਹੀਂ ਕਹਿਣਾ। ਤੇ ਗੁਰੂ ਨਾਨਕ ਦੇਵ ਜੀ ਆਪਣੇ ਸ਼ਬਦਾਂ 'ਚ ਸੰਤ ਕਿਹਨੂੰ ਕਹਿੰਦੇ ਆ ਵੀ? ਉਹ ਆਪਣੇ ਆਪ ਨੂੰ ਤਾਂ ਕਹਿੰਦੇ ਨਹੀਂ ਕਿ ਮੈਂ ਸੰਤ ਆ, ਨਾ ਉਹ ਕਹਿੰਦੇ ਆ ਕਿ ਮੈਂ ਸਤਿਗੁਰੂ ਆ, ਨਾ ਉਹ ਕਹਿੰਦੇ ਆ ਕਿ ਮੈਂ ਗੁਰੂ ਆ। ਉਹ ਕਹਿੰਦੇ ਕਿਹਨੂੰ ਆ? ਕਿ ਹਿੰਦੂਆਂ ਦੇ ਜਿੰਨੇ ਦੇਵੀ ਦੇਵਤੇ ਭਗਵਾਨ ਆ, ਉਹਨਾਂ ਨੂੰ ਉਹਨਾਂ ਨੇ ਸੰਤ ਕਿਹਾ, ਉਹਨਾਂ ਨੂੰ ਸਤਿਗੁਰੂ ਲਿਖਿਆ, ਉਹਨਾਂ ਨੂੰ ਸਾਧੂ ਲਿਖਿਆ, ਉਹਨਾਂ ਦੇ ਨਾਮਾਂ ਦੇ ਨਾਲ ਲੱਗਦਾ ਨਹੀਂ। ਜੇ ਕਿਹਾ ਕਿਸੇ ਨੂੰ, ਮੇਰਾ ਖਿਆਲ ਹੈ 1207 ਜਾਂ 8 ਸਫੇ ਦੇ ਉੱਤੇ ਕੱਲੇ ਕੱਲੇ ਉਸ ਮਹਾਨ ਵਿਅਕਤੀ, ਮਹਾਨ ਰਹਿਬਰ ਸਤਿਗੁਰੂਆਂ ਦੇ ਨਾਂ ਲਿਖੇ ਔਰ ਜਾਤ ਵੀ ਲਿਖੀ ਹੈ। ਸ਼ਾਇਦ ਤੁਸੀਂ ਪੜ੍ਹੀ ਨਹੀਂ। ਤੁਸੀਂ ਉਹਨਾਂ ਲੋਕਾਂ ਦਾ ਨਰਾਦਰ ਕੀਤਾ, ਉਹਨਾਂ ਮਹਾਨ ਰੂਹਾਂ ਦਾ ਨਰਾਦਰ ਕੀਤਾ ਹੈ, ਜਿਨ੍ਹਾਂ ਨੇ ਪੂਰੇ ਸੰਸਾਰ ਨੂੰ ਜੀਣ ਦਾ ਢੰਗ ਦੱਸਿਆ ਹੈ। ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਰਵਿਦਾਸ ਜੀ ਤੇ ਸਤਿਗੁਰੂ ਕਬੀਰ ਜੀ, ਸਤਿਗੁਰੂ ਸੈਣ ਜੀ, ਸਤਿਗੁਰੂ ਸਦਨਾ ਜੀ, ਸਤਿਗੁਰੂ ਤਰਲੋਚਨ ਜੀ, ਸਤਿਗੁਰੂ ਧੰਨਾ ਜੀ ਸਾਡੇ ਲਈ ਸਭ ਸਤਿਕਾਰਯੋਗ ਹੈ। ਔਰ ਅਸੀਂ ਉਨਾ ਹੀ ਪਿਆਰ ਸ੍ਰੀ ਗੁਰੂ ਗੋਬਿੰਦ ਸਿੰਘ ਤੇ ਸ੍ਰੀ ਗੁਰੂ ਨਾਨਕ ਦੇਵ ਤੇ ਬਾਕੀ ਗੁਰੂ ਸਾਹਿਬਾਨਾਂ ਨੂੰ ਵੀ ਕਰਦੇ ਹਾਂ। ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਸਾਨੂੰ ਹਰ ਇੱਕ ਰਹਿਬਰ ਦੀ ਇੱਜ਼ਤ, ਮਾਣ, ਸਤਿਕਾਰ ਕਰਨੇ ਵਾਸਤੇ ਸੰਸਕਾਰ ਦਿੱਤੇ ਹੈ। ਉਹਨਾਂ ਨੇ ਸਾਨੂੰ ਹਰ ਆਪ ਤੋਂ ਵੱਡੇ ਦੀ ਇੱਜ਼ਤ, ਮਾਣ, ਸਤਿਕਾਰ ਰੱਖਣ ਵਾਸਤੇ ਅੱਛੇ ਵਿਚਾਰ ਦਿੱਤੇ ਹੈ। ਅਸੀਂ ਕਦੀ ਮਤਭੇਦ ਨਹੀਂ ਖੜਾ ਕੀਤਾ ਹੈ।
ਗੁਰੂ ਤੇ ਉਹਨਾਂ ਭਗਤਾਂ 'ਚ। ਭਗਤ ਉਹ ਅਕਾਲ ਪੁਰਖ ਦੇ ਨੇ, ਸਾਡੇ ਨਹੀਂ ਹੈ। ਤੁਸੀਂ ਕਹਿੰਦੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦੋਂ ਇੱਕ ਗ੍ਰੰਥ ਨੂੰ, ਜਿਹਨੂੰ ਅਸੀਂ ਸਾਰੇ ਨਮਸਕਾਰ ਕਰਦੇ ਹਾਂ, ਜਦੋਂ ਉਹ ਗੁਰੂ ਹੈ ਤਾਂ ਉਹਦੇ ਵਿੱਚ ਬੈਠੇ ਸਾਰੇ ਵਿਅਕਤੀ, ਸਾਰੇ ਰਹਿਬਰ ਉਹ ਗੁਰੂ ਨਹੀਂ ਹੋ ਸਕਦੇ? ਤੁਸੀਂ ਵੰਡੀਆਂ ਕਿਉਂ ਪਾ ਰਹੇ ਹੋ? ਸਾਡੇ ਭਾਰਤ ਦੇ ਜਿਹੜਾ ਇਨਸਾਨ ਸੀ, ਉਹਦੀਆਂ ਚਾਰ ਟੋਟੇ ਪਹਿਲਾਂ ਹੀ ਕੀਤੇ ਹੋਏ ਹੈ। ਉਹਦੇ ਚਾਰ ਵਰਨ ਬਣਾ ਕੇ ਮਨੂ ਨੇ ਟੋਟੇ ਕਰ ਦਿੱਤੇ। ਤੁਸੀਂ ਮਨੂ ਦੀ ਲੀਹ ਤੇ ਚੱਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੱਚੀ ਸੁੱਚੀ ਵਿਚਾਰਧਾਰਾ ਨੂੰ ਦੋ ਭਾਗਾਂ 'ਚ ਵੰਡ ਦਿੱਤਾ ਹੈ, ਇੱਕ ਗੁਰੂ ਤੇ ਇੱਕ ਭਗਤ ਲਹਿਰ। ਤਾਂ ਤੁਸੀਂ ਉਹਨਾਂ ਸਤਿਗੁਰੂਆਂ ਦਾ, ਗੁਰੂਆਂ ਦਾ ਜਿਹੜਾ ਮਿਸ਼ਨ ਸੀ, ਉਹ ਖੁੰਢਾ ਕਰਨ ਵਾਲੇ, ਖਤਮ ਕਰਨ ਵਾਲੇ ਤੁਸੀਂ ਲੋਕ ਹੋ। ਤੁਸੀਂ ਜਾਣਦੇ ਹੋਵੋਗੇ ਕਿ ਜਦੋਂ 16 ਲੱਖ ਸਿੱਖ ਰਹਿ ਗਿਆ ਸੀ ਤਾਂ ਉਹਨਾਂ ਦੀ ਗਿਣਤੀ ਵਧਾਉਣ ਲਈ, ਸਿੱਖ ਹੋਰ ਬਣਾਉਣੇ ਦੇ ਲਈ ਉਹ ਕੌਣ ਨੌਜਵਾਨ ਸੀ ਜਿਹਨੇ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ ਕੀਤਾ ਹੈ? ਤੁਸੀਂ ਤਾਂ ਕਦੀ ਉਹਨੂੰ ਯਾਦ ਤੱਕ ਨਹੀਂ ਕੀਤਾ। ਤੁਸੀਂ ਯਾਦ ਉਹਨਾਂ ਨੂੰ ਕਰਦੇ ਹੋ ਜਿਨ੍ਹਾਂ ਨੇ 2-2, 4-400 ਬੰਦਾ ਮਾਰਿਆ ਹੋਵੇ, ਉੱਥੇ ਭੰਗੜੇ ਪਾਉਂਦੇ ਹੋ, ਉੱਥੇ ਅਰਦਾਸਾਂ ਕਰਾਉਂਦੇ ਹੋ। ਪਰ ਜਿਹਨੇ ਧਰਮ ਦੀ ਖਾਤਰ, ਧਰਮ ਨੂੰ ਵਧਾਉਣ ਦੇ ਲਈ ਆਪਣੀ ਬਿਮਾਰੀ ਦੀ ਪਰਵਾਹ ਨਹੀਂ ਕੀਤੀ, ਉੱਥੇ ਉਹਦਾ ਤੁਸੀਂ ਨਾਂ ਨਹੀਂ ਲੈਂਦੇ। ਉਹ ਭਾਈ ਦਿੱਤ ਸਿੰਘ ਸੀ ਜਿਹਨੇ ਸਿੱਖੀ ਦਾ ਪ੍ਰਚਾਰ ਕੀਤਾ ਹੈ, ਜਿਹਨੇ ਹਿੰਦੂਆਂ ਦੇ ਵਿਦਵਾਨ ਨੂੰ ਤਿੰਨ ਵਾਰ ਹਰਾਇਆ, ਪਰ ਉਹਨੇ ਸਿੱਖੀ ਦਾ ਪ੍ਰਚਾਰ ਕੀਤਾ ਹੈ। ਉਹ ਮੁੰਡਾ ਚਮਾਰਾਂ ਦਾ ਸੀ, ਉਹ ਗੁਰੂ ਰਵਿਦਾਸ ਦੀ ਜੱਦ ਚੋਂ ਹੀ ਸੀ, ਗੁਰੂ ਰਵਿਦਾਸ ਦੀ ਜਾਕਾਠ ਚੋਂ ਸੀ। ਸੰਗਤ ਸਿੰਘ ਵਰਗੇ ਯੋਧੇ ਜਿਨ੍ਹਾਂ ਦੇ ਸਿਰਾਂ ਤੇ ਕਲਗੀਆਂ ਰੱਖੀਆਂ ਗਈਆਂ, ਤੁਹਾਡੇ ਨਾਲ ਰੱਖ ਦਿੱਤੀ ਕਲਗੀ। ਦੱਸੋ ਕਿਹਦੇ ਰੱਖੀ ਹੈ ਤੁਹਾਡੇ? ਤੁਹਾਡਾ ਕਿਸੇ ਦਾ ਨਾਂ ਆਉਂਦਾ ਹੋਵੇ, ਮੈਨੂੰ ਦੱਸ ਦਿਓ। ਇਹ ਲੋਕ ਸੂਰਮਿਆਂ ਦੀ ਕੌਮ ਹੈ। ਮਜ਼੍ਹਬੀ ਸਿੱਖ, ਰਵਿਦਾਸੀਏ, ਇਹ ਗੁਰੂਆਂ ਨਾਲ ਖੜੇ ਹੈ। ਇਹ ਆਪਣੇ ਸਤਿਗੁਰੂਆਂ ਦੀ ਸੋਚ ਤੇ ਪਹਿਰਾ ਦਿੱਤਾ ਇਹਨਾਂ ਨੇ। ਇਹਨਾਂ ਨੇ ਸਤਿਗੁਰੂ ਨਾਮਦੇਵ, ਸਤਿਗੁਰੂ ਕਬੀਰ, ਸਤਿਗੁਰੂ ਸੈਣ, ਸਤਿਗੁਰੂ ਤਰਲੋਚਨ ਤੇ ਸਤਿਗੁਰੂ ਸਧਨਾ ਜੀ, ਸਤਿਗੁਰੂ ਧੰਨਾ ਜੀ, ਉਹਨਾਂ ਦੀ ਸੋਚ ਨੂੰ ਦਾਗ ਲੱਗਣ ਨਹੀਂ ਦਿੱਤਾ ਹੈ। ਉਹਨਾਂ ਦੀ ਸੋਚ ਤੇ ਪਹਿਰਾ ਦਿੰਦਿਆਂ ਹੋਇਆਂ ਗੁਰੂਆਂ ਦੀ ਲੜਾਈ ਵਿੱਚ ਖੜ ਗਏ, ਉਹਨਾਂ ਦਾ ਸਾਥ ਦਿੱਤਾ ਹੈ। ਤੁਸੀਂ ਕਿੱਥੇ ਦਿਖਾਈ ਦਿੰਦੇ ਹੋ? ਬਹੁਤ ਸਾਰੀਆਂ ਇਤਿਹਾਸਕ ਥਾਵਾਂ ਦੇ ਉੱਤੇ ਤੁਹਾਡਾ ਸਪਸ਼ਟ ਲਿਖਿਆ ਆ ਕਿ ਇਹਨਾਂ ਨੇ ਆਪਣੇ ਗੁਰੂ ਸਾਹਿਬਾਨ ਨੂੰ ਇਹਨਾਂ ਪੰਜਾਂ ਪਿੰਡਾਂ 'ਚ ਨਹੀਂ ਵੜਨ ਦਿੱਤਾ। ਕਦੀ ਪੜ੍ਹਿਆ ਜਾ ਕੇ ਉੱਥੇ ਤੁਸੀਂ?
ਤੇ ਤੁਸੀਂ ਅੱਜ ਹੋਰ ਸਿੱਖੀ ਨੂੰ ਕਮਜ਼ੋਰ ਕਰਨ ਵਾਸਤੇ ਇੱਕ ਨਵਾਂ ਪੈਂਤਰਾ ਜਿਹਾ, ਸ਼ੋਸ਼ਾ ਜਿਹਾ ਛੱਡ ਦਿੱਤਾ ਹੈ। ਤੇ ਸਾਨੂੰ ਪ੍ਰੋਫੈਸਰ ਗੁਰਨਾਮ ਸਿੰਘ ਨੇ ਥੋੜ੍ਹੀ ਅਕਲ ਦੇ ਦਿੱਤੀ ਆ। ਮੇਰੇ ਕੋਲ ਕਿਤਾਬ ਹੈ, ਮੈਂ ਉੱਥੋਂ ਪੜ੍ਹ ਦਿੰਦਾ ਸ਼ਲੋਕ। ਬਾਣੀ ਤਾਂ ਤੁਸੀਂ ਪੜ੍ਹਨ ਹੀ ਨਹੀਂ ਦਿੰਦੇ ਕਿਸੇ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਮੇਰੇ ਵਰਗੇ ਬੰਦੇ ਨੂੰ ਤਾਂ ਲਾਗੇ ਨਹੀਂ ਲੱਗਣ ਦਿੰਦੇ ਤੁਸੀਂ। ਵੀ ਜੇ ਚਮਾਰਾਂ ਦੇ ਤਾਂ ਬਾਲਮੀਕੀਆਂ ਦੇ ਮੁੰਡੇ ਬਾਣੀ ਪੜ੍ਹ ਗਿਆ ਗ੍ਰੰਥ ਸਾਹਿਬ, ਤਾਂ ਇਹਨਾਂ ਨੂੰ ਅਕਲ ਆ ਜਾਣੀ ਆ। ਜਦੋਂ ਇਹਨਾਂ ਨੂੰ ਅਕਲ ਆ ਗਈ, ਇਹਨੇ ਸਾਨੂੰ ਲਾਗੇ ਲੱਗਣ ਨਹੀਂ ਦੇਣਾ। ਤੇ ਸਾਨੂੰ ਤਾਂ ਅਕਲ ਦਿੱਤੀ ਹੈ ਅਮਰ ਸ਼ਹੀਦ ਸੰਤ ਰਾਮਾਨੰਦ ਵਰਗੇ ਮਹਾਨ ਸੰਤਾਂ ਨੇ। ਸਾਨੂੰ ਅਕਲ ਦਿੱਤੀ ਹੈ ਪ੍ਰੋਫੈਸਰ ਗੁਰਨਾਮ ਸਿੰਘ, ਪ੍ਰੋਫੈਸਰ ਇਹੋ ਜਿਹੇ ਵਿਦਵਾਨਾਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਕੱਢ ਕੇ ਲਿਖਿਆ ਤੇ ਅਰਥ ਵੀ ਕਰਕੇ ਦੱਸੇ ਆ। ਆ ਲਿਖਿਆ ਉੱਥੇ ਬੜਾ ਵਧੀਆ, ਭਗਤ ਜਨਾਂ ਕੀ ਉੱਤਮ ਬਾਣੀ, ਜੁਗ ਜੁਗ ਰਹੀ ਸਮਾਏ, ਬਾਣੀ ਲਾਗੇ ਸੋ ਗਤ ਪਾਵੇ, ਸ਼ਬਦ ਸ਼ਬਦੇ ਸੱਚ ਸਮਾਈ। ਇਹ ਕਿਹਦਾ ਸ਼ਬਦ ਆਵੇ? ਇਹ ਗੁਰੂ ਦਾ ਸ਼ਬਦ ਨਹੀਂ ਹੈ। ਹਰ ਇੱਕ ਚੀਜ਼ ਇਹਦੇ ਵਿੱਚ ਦਿੱਤੀ ਉਹਨਾਂ ਨੇ। ਭਗਤਾਂ ਕੀ ਚਾਲ ਨਿਰਾਲੀ, ਇਹ ਸ਼ਬਦ ਭਗਤਾਂ ਦੇ, ਸੰਤਾਂ ਦੇ ਸੰਬੰਧ ਵਿੱਚ ਹੀ ਹੈ। ਸਾਧੂ ਸਤਿਗੁਰ ਜੇ ਮਿਲੇ, ਪਾਈਏ ਗੁਣੀ ਨਿਧਾਨ, ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲੇ ਮਿਲੇ ਗਿਆਨ। ਤੁਸੀਂ ਕਹਿੰਦੇ ਆ ਸੰਤਾਂ ਦਾ, ਉਹਨਾਂ ਦਾ ਨਾਂ ਨਹੀਂ ਲੈਣਾ। ਮੈਨੂੰ ਦੱਸੋ, ਇਹ ਕ੍ਰਿਸ਼ਨ ਜੀ ਜਿਹੜੇ ਹੋਏ ਆ, ਉਹ ਸੰਤ ਸੀ? ਗੁਰੂ ਨਾਨਕ ਨੇ ਕਿਹਾ ਕਿ ਇਹ ਸੰਤ ਹੈ। ਸ਼ਿਵ ਜੀ ਉਹ ਸੰਤ ਸੀ, ਸਾਧੂ ਸੀ? ਹੋਰ ਬਹੁਤ ਦੇਵੀ ਦੇਵਤੇ ਹੈ, ਉਹਨਾਂ ਦੇ ਨਾਲ ਸੰਤ ਜਾਂ ਸਾਧੂ ਲਾਇਆ। ਤੇ ਤੁਹਾਨੂੰ ਸਵਾਲ ਕੀਤਾ ਜਾਂਦਾ ਹੈ, ਪੁੱਛਿਆ ਜਾਂਦਾ ਹੈ ਕਿ ਸੰਤ, ਸਾਧੂ ਤੇ ਸਤਿਗੁਰ ਕੌਣ ਹੈ? ਜਿੱਥੋਂ ਗੁਰੂ ਕਹਿੰਦੇ ਹੈ ਕਿ ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਰ ਨਾਮ ਲਿਵ ਲਾਈ। ਮੇਰੇ ਸ਼ਬਦ ਇੱਧਰ ਉੱਧਰ ਹੋ ਸਕਦੇ ਆ, ਕਿਉਂਕਿ ਤੁਸੀਂ ਸਾਨੂੰ ਪੜ੍ਹਨ ਹੀ ਨਹੀਂ ਦਿੱਤਾ ਯਾਰ। ਤੁਸੀਂ ਗ੍ਰੰਥ ਸਾਹਿਬ ਦੇ ਤਾਂ ਲਾਗੇ ਨਹੀਂ ਸਾਨੂੰ ਲੱਗਣ ਦਿੱਤਾ, ਪਰ ਜਿੰਨੀ ਕੁ ਸਾਨੂੰ ਯਾਦ ਗੱਲ ਰਹਿੰਦੀ ਹੈ, ਉਹ ਚੇਤੇ ਰੱਖਦੇ ਆ, ਉਹ ਅਸੀਂ ਗਾਹਾਂ ਦੱਸ ਦਿੰਦੇ ਆ। ਮੈਂ ਅੱਜ ਵੀ ਕਹਿੰਦਾ, ਕਿਤੇ ਚਮਾਰਾਂ ਦੇ ਮੁੰਡਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਨ ਦਾ ਖੁੱਲ੍ਹਾ ਸੱਦਾ ਦੇ ਦਿਓ, ਤੁਹਾਨੂੰ 2 ਸਾਲਾਂ 'ਚ ਦੱਸਾਂਗੇ ਵੀ ਸਿੱਖੀ ਦੇ ਅਰਥ ਕੀ ਹੈ। ਉਹ ਅਸੀਂ ਤਾਂ ਡਰ ਹੀ ਜਾਂਦੇ ਹਾਂ, ਪਤਾ ਨਹੀਂ ਕੀ ਹੋ ਜਾਣਾ ਜੇ ਅਸੀਂ ਪੜ੍ਹਨ ਲੱਗ ਗਏ। ਤਾਂ ਤੁਸੀਂ ਅੱਜ 30-35 ਕਰੋੜ ਲੋਕਾਂ ਨੂੰ ਤੋੜਨ ਦੇ ਲਈ, ਉਹਨਾਂ ਦਾ ਦਿਲ ਦੁਖੀ ਕਰਨੇ ਦੇ ਲਈ ਅਕਾਲ ਤਖਤ ਦਾ ਜਥੇਦਾਰ ਇੱਕ ਲੈਟਰ ਲਿਖਦਾ ਹੈ ਕਿ ਇਹਨਾਂ ਨੂੰ ਭਗਤ ਕਹਿਣਾ, ਰਵਿਦਾਸ ਨੂੰ ਸਤਿਗੁਰੂ ਜਾਂ ਸੰਤ ਨਹੀਂ ਕਹਿਣਾ। ਅਸੀਂ ਆਪਣੇ ਗੁਰੂ ਘਰਾਂ 'ਚ ਸਤਿਗੁਰੂ ਵੀ ਕਹਾਂਗੇ, ਗੁਰੂ ਵੀ ਕਹਾਂਗੇ, ਸੰਤ ਤੇ ਸਾਧੂ ਵੀ ਕਹਾਂਗੇ ਤੇ ਉਹਨਾਂ ਦੀ ਵਿਆਖਿਆ ਸਹੀ ਕਰਕੇ ਲੋਕਾਂ ਨੂੰ ਸਮਝਾਵਾਂਗੇ ਵੀ। ਔਰ ਮੈਂ ਆਪਣੇ ਸਮਾਜ ਦੇ ਧਾਰਮਿਕ ਆਗੂਆਂ ਨੂੰ ਨਿਮਰਤਾ ਸਹਿਤ ਇੱਕ ਬੇਨਤੀ ਕਰਨ ਜਾ ਰਿਹਾ, ਜੇ ਤੁਸੀਂ ਇਸ ਅਪਮਾਨ ਤੋਂ ਬਚਣਾ ਹੈ ਤਾਂ ਤੁਹਾਡੀ ਏਕਤਾ ਬਹੁਤ ਜ਼ਰੂਰੀ ਹੈ। ਵੱਖ-ਵੱਖ ਟੋਲਿਆਂ ਨੂੰ ਛੱਡ ਕੇ ਇੱਕ ਏਜੰਡੇ ਥੱਲੇ ਤੁਹਾਨੂੰ ਇਕੱਠੇ ਹੋਣਾ ਪੈਣਾ ਹੈ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ, ਇਹ ਆਮ ਸੰਗਤ ਲਈ ਨਹੀਂ ਬਣਿਆ, ਇਹ ਉਹਨਾਂ ਲਈ ਵੀ ਬਣਿਆ ਜਿਹੜੇ ਸੰਗਤਾਂ ਨੂੰ ਗੁਰੂ ਰਵਿਦਾਸ ਦੀ ਗੱਲ ਸਮਝਾਉਂਦੇ ਆ। ਤੇ ਸਾਨੂੰ ਗੁਰੂ ਰਵਿਦਾਸ ਦੇ ਮਿਸ਼ਨ ਦੇ ਉੱਤੇ ਲੋਕਾਂ ਨੂੰ ਤਿਆਰ ਕਰਨਾ ਚਾਹੀਦਾ ਹੈ। ਤੁਸੀਂ ਆਪਣੇ ਕੀਰਤਨੀ ਤਿਆਰ ਕਰੋ, ਆਪਣੇ ਢਾਡੀ ਤਿਆਰ ਕਰੋ, ਆਪਣੇ ਕਥਾਵਾਚਕ ਤਿਆਰ ਕਰੋ, ਆਪਣੇ ਕਵੀਸ਼ਰ ਤਿਆਰ ਕਰੋ। ਤੁਸੀਂ ਆਪਣੇ ਪ੍ਰੋਗਰਾਮਾਂ 'ਚ ਦੂਸਰਿਆਂ ਨੂੰ ਸੱਦ ਕੇ ਜ਼ਬਰਦਸਤੀ ਸਤਿਗੁਰੂ ਗੁਰੂ ਕਹਾਉਨੇ ਐ ਤਾਂ ਉਹਨਾਂ ਨੂੰ ਆਪਣੀ ਕਮਾਈ ਦਾ ਪੈਸਾ ਉਹਨਾਂ ਨੂੰ ਦੇ ਦਿੰਦੇ, ਉਹਨਾਂ ਦੇ ਭੰਡਾਰ ਭਰੀ ਜਾਂਦੇ ਹੋ। ਇੱਕ ਸਾਲ ਆਪਣਿਆਂ ਨੂੰ ਤਿਆਰ ਕਰਨ ਤੇ ਲਾ ਦਿਓ, ਉਹੀ ਪੈਸਾ ਉਹਨਾਂ ਤੇ ਲਾ ਦਿਓ। ਅੱਛੇ ਮਾਸਟਰ ਲਿਆਵੋ, ਅਕੈਡਮੀ ਖੋਲੋ ਕੋਈ ਐਸੀ ਜਿਹੜਾ ਹਰ ਇੱਕ ਪਾਸੇ ਸਤਿਗੁਰੂ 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 ਹੋਵੇ। ਕਸੂਰ ਸਾਡੇ 'ਚ ਵੀ ਹੈ, ਅਸੀਂ ਨਾ ਕੋਈ ਕੀਰਤਨੀ ਪੈਦਾ ਕੀਤਾ ਹੈ, ਨਾ ਕੋਈ ਢਾਡੀ ਪੈਦਾ ਕੀਤਾ ਹੈ। ਅਸੀਂ ਮੰਗਵੇਂ ਬੰਦੇ ਲਿਆ ਕੇ ਅਸੀਂ ਜ਼ਬਰਦਸਤੀ ਕਹਾਉਂਦੇ ਉਹਨਾਂ ਤੋਂ, ਤਾਂ ਸਮਾਜ ਵਿੱਚ ਲੜਾਈ ਖੜੀ ਹੋ ਜਾਂਦੀ ਹੈ। ਜੇ ਲੜਾਈਆਂ ਖਤਮ ਕਰਨੀਆਂ, ਤੁਹਾਡੇ ਬੁਲਾਰੇ ਅੱਛੇ ਹੋਣੇ ਚਾਹੀਦੇ ਹੈ, ਤੁਹਾਡੇ ਕੀਰਤਨੀ ਆਪਣੇ ਹੋਣੇ ਚਾਹੀਦੇ ਹੈ, ਤੁਹਾਡੇ ਢਾਡੀ ਆਪਣੇ ਹੋਣੇ ਚਾਹੀਦੇ ਹੈ, ਤੁਹਾਡੇ ਕਥਾਵਾਚਕ ਆਪਣੇ ਹੋਣੇ ਚਾਹੀਦੇ ਹੈ, ਤੁਹਾਡੇ ਕਵੀਸ਼ਰ ਆਪਣੇ ਹੋਣੇ ਚਾਹੀਦੇ ਹੈ। ਕਦੀ ਸੋਚੋ, ਜੇ ਨਹੀਂ ਕਰ ਸਕਦੇ ਮੇਰੇ ਨਾਲ ਖੜੋ, ਮੈਂ ਪੈਦਾ ਕਰਕੇ ਦਿੰਦਾ ਤੁਹਾਨੂੰ ਇਹ ਸਾਰੇ ਢਾਡੀ, ਸਾਰੇ ਕੀਰਤਨੀ ਤੇ ਕਵੀਸ਼ਰ ਤੇ ਦੂਏ, ਮੈਂ ਕਰਦਾ ਹੈ ਕੋਸ਼ਿਸ਼। ਸਾਥੀਓ, ਗੁਰੂਆਂ ਦੇ ਸਨਮਾਨ ਵਿੱਚ ਸਾਨੂੰ ਖੜਨਾ ਪੈਣਾ, ਕਿਉਂਕਿ ਉਹਨਾਂ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ। ਜਿਹੜੀ ਸਦੀਆਂ ਸਦੀਆਂ ਤੋਂ ਮਨੂ ਵਰਗੀ ਸੋਚ ਕੁਝ ਅਦਾਰਿਆਂ ਦੀ ਸਾਡੇ ਨਾਲ ਸੀ, ਉਹੀ ਸਿੱਖ ਧਰਮ ਦੇ ਜਥੇਦਾਰ ਸਾਡੇ ਨਾਲ ਕਰਦੇ ਹੈ, ਸਾਡੇ ਨਾਲ ਵਿਤਕਰਾ ਕਰਦੇ ਹੈ।
ਤਾਂ ਇਹਨਾਂ ਵਿਤਕਰਿਆਂ ਤੋਂ ਬਚਣ ਦੇ ਲਈ, ਉਹਨਾਂ ਦੀ ਹਰ ਗੱਲ ਇਹੋ ਜਿਹੀ ਨਾ ਸੁਣਨ ਦੇ ਲਈ ਬਸ ਆਪਣੇ ਪੈਰਾਂ ਤੇ ਖੜਨਾ, ਤੁਹਾਡੀ ਏਕਤਾ, ਤੁਹਾਡੇ ਲੀਡਰਾਂ ਦੀ, ਤੁਹਾਡੇ ਧਾਰਮਿਕ ਆਗੂਆਂ ਦੀ ਔਰ ਜਿੰਨੀਆਂ ਵੀ ਸਾਡੀਆਂ ਕਮੇਟੀਆਂ ਸ੍ਰੀ ਗੁਰੂ ਰਵਿਦਾਸ ਦੀਆਂ, ਉਹਨਾਂ ਦੀ ਸਾਰੀ ਏਕਤਾ ਤੁਹਾਡੇ ਸਮਾਜ ਨੂੰ ਬਲ ਦੇ ਸਕਦੀ ਹੈ, ਤੁਹਾਡੇ ਸਮਾਜ ਨੂੰ ਜਾਨ ਪਾ ਸਕਦੀ ਹੈ, ਤੁਹਾਡੇ ਸਮਾਜ ਨੂੰ ਪੈਰਾਂ ਤੇ ਖੜਾ ਕਰ ਸਕਦੀ ਹੈ। ਤੇ ਇੱਕੋ ਹੀ ਕੰਮ ਕਰ ਲਓ, ਆਪਣੇ ਰਾਗੀ, ਆਪਣੇ ਢਾਡੀ, ਆਪਣੇ ਬੁਲਾਰੇ, ਆਪਣੇ ਸਭ ਕੁਝ ਪੈਦਾ ਕਰੋ। ਔਰ ਚਾਹੇ ਉਹ ਜ਼ਰੂਰੀ ਨਹੀਂ ਹੈ ਕਿ ਦਾੜ੍ਹੀਆਂ ਰੱਖਣੀਆਂ, ਪਰ ਉਹ ਵਿਚਾਰਧਾਰਾ ਤੁਹਾਡੇ ਗੁਰੂ ਰਵਿਦਾਸ ਦੀ, ਸਤਿਗੁਰੂ ਕਬੀਰ ਤੇ ਸਤਿਗੁਰੂ ਨਾਮਦੇਵ, ਬਾਕੀ ਉਹਨਾਂ ਮਹਾਨ ਮਹਾਂਪੁਰਸ਼ਾਂ ਦੀ ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਇੱਜ਼ਤ ਮਾਨ ਸਤਿਕਾਰ ਨਹੀਂ ਦਿੱਤਾ, ਉਹਨਾਂ ਦੀ ਸਹੀ ਤਰੀਕੇ ਦੇ ਨਾਲ ਵਿਆਖਿਆ ਕਰਕੇ ਸਹੀ ਰਸਤੇ ਤੇ ਤੋਰਨ ਦੇ ਲਈ ਇਸ ਸਮਾਜ ਨੂੰ ਖੜੇ ਕਰ ਦਿਓ। ਅਸੀਂ ਵੀ ਸੰਤ ਸਰਵਣਦਾਸ ਵੈਲਫੇਅਰ ਸੁਸਾਇਟੀ ਯੂਰਪ ਵੱਲੋਂ ਉਸ ਸੁਸਾਇਟੀ ਦਾ ਸਾਥ ਦਿਆਂਗੇ, ਉਸ ਧਾਰਮਿਕ ਆਗੂ ਦਾ ਸਾਥ ਦਿਆਂਗੇ ਜਿਹੜੇ ਆਪਣੇ ਹੀ ਸਾਰੇ ਇਹ ਰਾਗੀ ਢਾਡੀ ਪੈਦਾ ਕਰਨ ਵਿੱਚ ਅੱਗੇ ਹੋਣਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਬੇਨਤੀ ਕਰਦਾ ਇੱਕ ਵਾਰੀ ਫਿਰ, ਲੜਾਈਆਂ ਘਲਾਈਆਂ ਇਹ ਮੁਜ਼ਾਹਰਿਆਂ ਤੋਂ ਬਚਣ ਦੇ ਲਈ, ਆਪਣੇ ਰਹਿਬਰਾਂ ਦੇ ਸਤਿਕਾਰ ਵਿੱਚ ਚੱਲਣ ਦੇ ਲਈ ਆਪ ਇਕੱਠੇ ਹੋ ਜਾਓ। ਅੱਜ ਤੋਂ ਗੁਰੂ ਰਵਿਦਾਸ ਦੇ ਇਸ ਸ਼ਬਦ ਤੇ, ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਪ ਮਖੀਰਾ ਹੈ। ਦੂਸਰੇ ਨੂੰ ਇਕੱਠੇ ਕਰਨੇ ਦੇ ਲਈ ਨਹੀਂ, ਅਸੀਂ ਆਪ ਕਿੱਦਾਂ ਇਕੱਠੇ ਹੋਣਾ, ਇਹਦੇ ਉੱਤੇ ਪਹਿਰਾ ਦਿਓ। ਇੰਨੇ ਸ਼ਬਦ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਕੋਈ ਸ਼ਬਦ ਗਲਤ ਕਹਿ ਹੋ ਗਿਆ ਹੋਵੇ, ਮੈਂ ਸੌਰੀ ਚਾਹੁੰਦਾ। ਜੈ ਗੁਰਦੇਵ, ਜੈ ਭੀਮ, ਨਮੋ ਬੁੱਧਾ, ਸਤਿ ਸ੍ਰੀ ਅਕਾਲ।